ਕੀ ਬੀ ਬੱਸ ਆਪਾਂ ਨੇ ਨਾ ਮਤਵਾ ਤੇ ਸੁਖਲਾ ਤੋਂ ਆਵਲੀ ਬਦਲਦੀ ਆ ਉਹ ਕੋ ਨਹੀਂ ਕੋ ਨਹੀਂ ਨੀ ਆ ਕਿ ਥੋੜੀ ਲੱਗੀ ਆ ਠੀਕ ਚਲ ਅੱਧਾ ਨਹੀਂ ਨਾ ਲੱਤ ਗਿੱਲਾ ਕਰ ਲੈ ਤੋੜਨੇ ਪੈਣੀਆਂ ਨੇ ਨਾ ਉਦੋਂ ਤੈਨੂੰ ਪਤਾ ਨਹੀਂ ਕਿ ਉਨਾਰ ਰੱਖੋ ਨਾ ਜਿਹੜਾ ਹੁੰਦਾ ਇਹਨੂੰ ਮਾਰਨ ਵਾਲਾ ਇਹਦਾ ਨਾਮ ਇਹਦੇ ਤੋਂ ਅਗਲੇ ਨਾਲ ਮਾਰਨਾ ਇਹ ਇਹ ਸਿਰਫ ਕਰਾਉਣੀ ਸੀ ਆਪਣੀ ਲਈ ਆ ਕਾਜਾ ਕਾਜਾ ਯਾ ਕਾਜਾ ਕਾਜਾ ਹੋ ਰਿਹਾ ਮੈਂ ਵੀ ਪੰਜਾਬ ਜੀ ਖੜਾ ਕਿੱਥੋਂ ਬੋਲਦੇ ਹੋ ਹੁੱਪ ਬੈਲੇ ਆਹ ਹੂ ਕੋਈ ਆਦਰ ਆਲੀ ਨਾ ਦੇ ਹੁਣ ਨਿਕਲੀ ਚਾਂਦੀ ਚਾਂਦੀ 골ਡ ਸਭ ਨਹੀਂ ਆਹ ਨਹੀਂ ਨਹੀਂ ਗੱਲ ਵੀ ਸਰ ਅੱਜ ਫਿਰ ਕਲੀਡਰ ਸੰਸਤੀ ਪਹੁੰਚੂ ਅੱਜ ਅਸੀਂ ਡੇਟਾ ਸਾਂਸੀਆਂ ਜਿਹੜੇ ਸਾਡੇ ਜਿਹੜੇ ਸਸਪੈਕਟਿਡ ਸੀਗੇ ਜਿਨ੍ਹਾਂ ਦੇ ਉੱਤੇ ਪਰਚਾ ਦਰਜਾ ਉਹ ਜਿਹੜੇ ਲੋਕ ਆਪਣੇ ਘਰਾਂ ਨੂੰ ਤਾਲੇ ਮਾਰ ਕੇ ਗਏ ਸੀਗੇ ਉਹਨਾਂ ਦੇ ਘਰਾਂ ਦੀ ਸਰਚ ਕਰਨ ਵਾਸਤੇ ਤੇ ਅਗਲੀ ਕਾਰਵਾਈ ਅਮਲ 'ਚ ਲਿਆਉਣ ਵਾਸਤੇ ਅਸੀਂ ਮਾਨਯੋਗ ਕੋਰਟ ਕੋਲੋਂ ਅਦਾਲਤ ਪਾਸੋਂ ਸਰਚ ਵਾਰੰਟ ਹਾਸਲ ਕੀਤੇ ਆ ਸਰਚ ਵਾਰੰਟ ਹਾਸਲ ਕਰਕੇ ਪਿੰਡ ਦੇ ਮੋਤਵਾਰਾਂ ਦੀ ਹਾਜ਼ਰੀ ਵਿੱਚ ਅਤੇ ਡਿਊਟੀ ਮੈਜਿਸਟਰੇਟ ਦੀ ਹਾਜ਼ਰੀ ਵਿੱਚ ਉਹਨਾਂ ਦੇ ਲੋਕ ਬ੍ਰੇਕ ਓਪਨ ਕਰਕੇ ਸਰਚ ਕਰਨ ਕੀਤੀ ਹੈ ਔਰ ਸਰਚ ਕਰਨ ਤੋਂ ਬਾਅਦ ਅਸੀਂ ਉਹਨਾਂ ਦੇ ਘਰਾਂ ਨੂੰ ਜਿਹੜਾ ਸੀਲ ਕੀਤਾ ਕਿ ਕਿੰਨੇ ਘਰਾਂ ਦੀ ਸਰਚ ਕੀਤੀ ਗਈ ਔਰ ਕੀ ਸਮਾਨ ਬ੍ਰਮਤ ਹੋਇਆ ਅੱਜ ਅਸੀਂ 4 ਘਰਾਂ ਦੀ ਸਰਚ ਕੀਤੀ ਹੈ ਤੇ ਉਹਦੇ ਵਿੱਚ ਇੱਕ ਘਰ ਦੇ ਵਿੱਚੋਂ ਥੋੜਾ ਜਿਹਾ 골ਡ ਔਰਨਮੈਂਟਸ ਮਿਲਦੇ ਨੇ ਜਿਹੜੇ ਨਾਰਮਲੀ ਵੇਅਰ ਕਰਦੇ ਨੇ ਔਰ ਉਹਨੂੰ ਅਸੀਂ ਫਰਦਰਾਂ ਹੀ ਆਪਣੇ ਕਬਜ਼ੇ 'ਚ ਲੈ ਲਿਆ ਔਰ ਆਪਣੇ ਪੁਲਿਸ ਪੋਜੀਸ਼ਨ ਦੇ ਵਿੱਚ ਨੇ ਉਹ ਔਰ ਉਸ ਤੋਂ ਬਾਅਦ ਜੋ ਵੀ ਜਾਬਤੇ ਅਨੁਸਾਰ ਉਹਨਾਂ ਦੀ ਪ੍ਰੋਪਰਲੀ ਡਿਸਪੋਜ਼ ਕੀਤਾ ਜਾਏਗਾ ਤਾਰ ਹੋਰ ਅੱਗੇ ਕਿਹਨਾ ਘਰਾਂ ਦੇ ਵਿੱਚ ਰਹਿ ਗਏ ਆ ਜਿੰਨੇ ਘਰ ਇਹਦੇ ਵਿੱਚ ਜਿੰਨੇ ਵੀ ਘਰ ਜਿਹੜੇ ਸਾਡੇ ਨਾਮਜਦ ਮੁਲਜਮ ਨੇ ਜਿਹੜੇ ਇੱਥੋਂ ਭੱਜੇ ਹੋਏ ਨੇ ਉਹਨਾਂ ਦੇ ਉੱਤੇ ਕਾਰਵਾਈ ਜਿਹੜੀ ਆ ਕੀਤੀ ਜਾਏਗੀ ਟੋਟਲ ਟੋਟਲ 14 ਘਰ 14 ਜਿਨ੍ਹਾਂ ਦੇ ਉੱਤੇ ਕਾਰਵਾਈ ਹੋਏਗੀ ਹਾਂਜੀ ਹਾਂਜੀ